ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ RAM। ਪਾਲੇ ਕਿਰਤ ਘਣਾ, ਪੂਰਨ ਦ੍ਰਿਸ਼ਟ ਤੇਰੀ RAM। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਕੱਲ੍ਹ ਤੱਕ ਆਪਾਂ ਨੇ ਮਾਝ ਰਾਗ ਦੀ 11ਵੀਂ ਪੌੜੀ ਤੱਕ ਸੰਖੇਪ ਵਿਆਖਿਆ, ਸੰਖੇਪ ਸ਼ਬਦ ਵਿਚਾਰ ਕੀਤੇ ਸਨ, ਸੰਖੇਪ ਵਿਆਖਿਆ ਕੀਤੀ ਸੀ। ਸੋ ਕਰੋ ਕਿਰਪਾ, ਦੇਹੋ ਆਸ਼ੀਰਵਾਦ, ਗੁਰੂ ਮਹਾਰਾਜ ਕਿਰਪਾ ਕਰਨ, ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਤੇ ਉਸ ਤੋਂ ਅੱਗੇ ਜੋ ਮਾਝ ਦੀ ਰਾਗ ਹੈ, ਇਸ ਤੋਂ ਅੱਗੇ ਸ਼ੁਰੂ ਕਰਕੇ ਆਪਾਂ ਗੁਰੂ ਮਹਾਰਾਜ ਦੇ ਹੁਕਮਾਂ ਤੱਕ, ਜਿੱਥੋਂ ਤੱਕ ਮਹਾਰਾਜ ਕਿਰਪਾ ਕਰਦੇ, ਉੱਥੋਂ ਤੱਕ ਸੰਖੇਪ ਸ਼ਬਦ ਵਿਚਾਰ, ਸੰਖੇਪ ਵਿਆਖਿਆ ਕਰ ਲਈਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਮੱਛੀ ਤਾਰੂ ਕਿਆ ਕਰੇ, ਪੰਖੀ ਕਿਆ ਆਕਾਸ। ਪੱਥਰ ਪਾਲਾ ਕਿਆ ਕਰੇ, ਖੁਸਰੇ ਕਿਆ ਘਰ ਵਾਸ। ਇਹ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਜੀ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 143 ਨੰਬਰ ਅੰਗ ਤੇ ਵਰਣਨ ਹੈ, ਦਰਜ ਹੈ ਜੀ। ਮੱਛੀ ਤਾਰੂ ਕਿਆ ਕਰੇ, ਪੰਖੀ ਕਿਆ ਆਕਾਸ਼। ਜਿਹੜੀ ਮੱਛੀ ਹੈ ਨਾ, ਉਹਨੂੰ ਜਿੱਥੇ ਮਰਜ਼ੀ ਪਾਣੀ ਸੁੱਟ ਦਿਓ, ਉਹ ਪਹਿਲਾਂ ਹੀ ਤਾਰੂ ਆ, ਉਹ ਤਰ ਸਕਦੀ ਆ। ਅਸੀਂ ਆਮ ਲੋਕ, ਅਸੀਂ ਹੋ ਸਕਦੇ ਕਿ ਪਾਣੀ ਡੂੰਘਾ ਹੋਵੇ, ਸਾਨੂੰ ਤਰਨਾ ਨਾ ਆਉਂਦਾ ਹੋਵੇ, ਅਸੀਂ ਡੁੱਬ ਜਾਈਏ। ਜਿਹੜਾ ਜੀਵ ਹੀ ਪਾਣੀ ਦਾ, ਤੇ ਉਹਨੂੰ ਪਾਣੀ ਵੱਧ ਤੇ ਘੱਟ ਨਾਲ ਕੋਈ ਫਰਕ ਨਹੀਂ ਪੈਂਦਾ। ਤੇ ਪੰਖੀ ਕਿਆ ਆਕਾਸ਼, ਜਿਹੜਾ ਪੰਖ ਵਾ, ਪਰਾਂ ਦੇ ਨਾਲ ਉੱਡਣ ਵਾਲਾ ਜਾਨਵਰ ਹੈ, ਤੇ ਉਹਨੇ ਤੇ ਉੱਡਣਾ ਹੀ ਆਕਾਸ਼ 'ਚ ਹੈ, ਇਸ ਕਰਕੇ ਉਹਨੂੰ ਕੋਈ ਫਰਕ ਨਹੀਂ ਪੈਂਦਾ। ਆਕਾਸ਼ ਦੇ ਵਿੱਚ ਜਿੰਨਾ ਮਰਜ਼ੀ ਉੱਚਾ ਚੱਲ ਜੇ, ਜਿੰਨਾ ਮਰਜ਼ੀ ਨੀਵਾਂ ਆ ਜੇ, ਉਹ ਉਹਦੀ ਸਰੀਰਕ ਤਾਕਤ ਹੁੰਦੀ ਕਿ ਉਹ ਕਿੰਨੀ ਤਾਕਤ ਹੈ ਤੇ ਕਿੰਨਾ ਉੱਚਾ ਉੱਡ ਸਕਦਾ ਹੈ। ਜਿਹੜੀ ਗਿਰਝ ਹੈ, ਇੱਲ ਹੈ, ਬਹੁਤ ਜ਼ਿਆਦਾ ਉੱਚਾ ਉੱਡ ਜਾਂਦੀ ਹੈ। ਆਮ ਜਿਹੜੇ ਪੰਛੀ ਉਹ ਸਾਡੀ ਦ੍ਰਿਸ਼ਟੀ ਦੇ ਤੱਕ ਹੀ ਰਹਿੰਦੇ ਆ। ਇੱਲ ਬਹੁਤ ਜ਼ਿਆਦਾ ਉੱਚਾ ਉੱਡ ਜਾਂਦੀ, ਭੋਰਾ ਜਿੰਨੀ ਦਿਸਦੀ ਹੁੰਦੀ ਹੈ ਉੱਪਰ ਉੱਡਦੀ, ਉਹਦੀ ਪਹੁੰਚ ਹੈ ਕਿ ਕਿੰਨਾ ਕੁ ਉੱਡ ਸਕਦੀ ਆ। ਇਸ ਕਰਕੇ ਜਿਹੜੇ ਪੰਖੀ ਆ, ਪੰਖੀਆਂ ਤੇ ਆਕਾਸ਼ ਹੀ ਉੱਡਣਾ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਜੀ। ਪੱਥਰ ਪਾਲਾ ਕਿਆ ਕਰੇ, ਖੁਸਰੇ ਕਿਆ ਘਰ ਵਾਸ।
ਜਿਹੜੇ ਪੱਥਰ ਆ, ਠੰਡ ਤੇ ਇਨਸਾਨਾਂ ਨੂੰ ਲੱਗਦੀ ਆ ਨਾ, ਜਿਹਦੇ ਵਿੱਚ ਲਹੂ ਆ ਉਹਨੂੰ ਠੰਡ ਲੱਗਦੀ, ਬਨਸਪਤੀ ਵੀ ਠੰਡ ਦੇ ਨਾਲ ਮੁਰਝਾ ਜਾਂਦੀ ਆ, ਤੇ ਪੱਥਰਾਂ ਨੂੰ ਠੰਡ ਨਹੀਂ ਲੱਗਦੀ। ਪੱਥਰਾਂ ਨੂੰ ਕੋਈ ਫਰਕ ਨਹੀਂ ਪੈਂਦਾ, ਜਿੰਨੀ ਮਰਜ਼ੀ ਠੰਡ ਪੈ ਜੇ, ਬਰਫ਼ ਪੈ ਜੇ, ਉਹ ਠੰਡੇ, ਉਹ ਜਿੰਨਾ ਉਹਨਾਂ ਦਾ ਸੁਭਾਅ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹਨਾਂ ਦੇ ਵਿੱਚ ਜਾਨ ਨਹੀਂ ਹੁੰਦੀ, ਉਹ ਜੀਵ ਨਹੀਂ ਹੈ, ਜੀਵਤ ਨਹੀਂ ਹੁੰਦੇ, ਇਸ ਕਰਕੇ ਉਹਨਾਂ ਨੂੰ ਫਰਕ ਨਹੀਂ ਪੈਂਦਾ। ਠੰਡ ਦਾ ਫਰਕ ਉਹਨਾਂ ਨੂੰ ਪੈਂਦਾ ਜਿਹੜੇ ਜੀਵਤ ਨੇ, ਇਸ ਕਰਕੇ ਉਹਨਾਂ ਨੂੰ ਫਰਕ ਨਹੀਂ ਪੈਂਦਾ। ਖੁਸਰੇ ਕਿਆ ਘਰ ਵਾਸ, ਕਿਤੇ ਖੁਸਰਿਆਂ ਦੇ ਘਰ ਨਹੀਂ ਵਸਦੇ, ਕਿਉਂਕਿ ਖੁਸਰੇ ਆ ਨਾ ਜਿਹੜੇ, ਇਹਨਾਂ ਦੇ ਸੰਤਾਨ ਹੀ ਪੈਦਾ ਨਹੀਂ ਹੋ ਸਕਦੀ, ਤੇ ਘਰ ਕਿਵੇਂ ਵਸਣੇ ਆ? ਘਰ ਉਹਨਾਂ ਦੇ ਵਸਦੇ ਜਿਹੜੇ ਦੋਵਾਂ ਜੀਆਂ ਦਾ ਮਿਲਾਪ ਹੁੰਦਾ, ਪਰਿਵਾਰ ਹੁੰਦਾ, ਪਰਿਵਾਰ ਸੰਤਾਨ ਵੱਧਦੀ ਤੇ ਉਹ ਘਰ ਬਣਦੇ ਆ। ਤੇ ਇੱਕ ਇੱਕ ਜਗ੍ਹਾ ਰਹਿਣ ਨੂੰ ਘਰ ਨਹੀਂ ਕਿਹਾ ਜਾਂਦਾ, ਉਹ ਤੇ ਮਕਾਨ ਹੁੰਦਾ। ਘਰ ਉਹ ਹੁੰਦਾ ਜਿੱਥੇ ਪਰਿਵਾਰ ਜਿਹੜਾ ਆਪਣਾ ਉਹ ਸੁੱਖ ਸ਼ਾਂਤੀ ਨਾਲ ਰਹਿ ਰਿਹਾ, ਤੇ ਉਹ ਪਰਿਵਾਰ ਇੱਥੇ ਆਪਣੇ ਬਾਲ ਬੱਚੇ, ਜਿੱਥੇ ਆਪਣਾ ਪਤੀ ਪਤਨੀ ਰਹਿੰਦੇ ਹਨ, ਉਹ ਘਰ ਹੁੰਦਾ ਹੈ। ਇਸ ਕਰਕੇ ਖੁਸਰੇ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਉਹ ਕਿੱਥੇ ਰਹਿ ਰਿਹਾ ਹੈ ਜੀ। ਕੁੱਤੇ ਚੰਦਨ ਲਾਈਐ, ਭੀ ਸੋ ਕੁੱਤੀ ਧਾਤ। ਜਿਹੜੇ ਕੁੱਤੇ ਆ, ਇਹਨਾਂ ਨੂੰ ਜਿੰਨਾ ਮਰਜ਼ੀ ਇਹਨਾਂ ਤੇ ਚੰਦਨ ਛਿੜਕੀ ਜਾਵੇ, ਚੰਦਨ ਲਾਈ ਜਾਈਏ, ਤੇ ਕੁੱਤਾ ਤੇ ਕੁੱਤਾ ਹੀ ਰਹਿਣਾ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਉਹ ਆਪਣਾ ਸੁਭਾਅ ਨਹੀਂ ਬਦਲ ਸਕਦਾ ਕਿ ਮੇਰੇ ਤੇ ਚੰਦਨ ਛਿੜਕਤਾ, ਮੇਰੇ ਤੇ ਅਤਰ ਛਿੜਕ ਦਿੱਤਾ ਤੇ ਮੈਂ ਹੁਣ ਗੰਦ ਨਹੀਂ ਪਾਉਣਾ ਜਾਂ ਮੈਂ ਭੌਂਕਣਾ ਨਹੀਂ। ਉਹ ਆਪਣਾ ਕੋਈ ਵੀ ਸੁਭਾਅ ਨਹੀਂ ਬਦਲਦਾ ਜੀ। ਬੋਲਾ ਜੀ ਸਮਝਾਈਐ, ਪੜੀਐ ਸਿਮਰਤ ਪਾਠ। ਜਿਹੜਾ ਬੰਦਾ ਬੋਲਾ ਵਾ, ਜਿਹਨੂੰ ਸੁਣਦਾ ਹੀ ਨਹੀਂ, ਉਹਦੇ ਲਾਗੇ ਜਿੰਨੇ ਮਰਜ਼ੀ ਪਾਠ ਕਰੀ ਜਾਓ, ਸਿਮਰਤੀਆਂ ਪੜ੍ਹੀ ਜਾਓ, ਸ਼ਾਸਤਰ ਪੜ੍ਹੀ ਜਾਓ, ਵੇਦ ਪੜ੍ਹੀ ਜਾਓ, ਜੋ ਮਰਜ਼ੀ ਪੜ੍ਹੀ ਜਾਓ, ਜੋ ਮਰਜ਼ੀ ਪੜ੍ਹੀ ਜਾਓ ਤੁਸੀਂ, ਸਿਮਰਤੀਆਂ ਪੜ੍ਹ ਲਈਆਂ, ਸ਼ਾਸਤਰ ਪੜ੍ਹ ਲਏ, ਵੇਦ ਪੜ੍ਹ ਲਏ, ਤੇ ਕੁਛ ਵੀ ਪੜ੍ਹ ਕੇ ਤੁਸੀਂ ਸੁਣਾਈ ਜਾਓ, ਉਹਨੂੰ ਕੋਈ ਫਰਕ ਨਹੀਂ ਪੈਂਦਾ ਜੀ। ਅੰਧਾ ਚਾਨਣ ਰੱਖੀਐ, ਦੀਵੇ ਬਲੇ 50। ਤੇ ਜਿਹੜਾ ਬੰਦਾ ਅੰਨ੍ਹਾ ਵਾ, ਜਿਹਦੀਆਂ ਅੱਖਾਂ ਹੀ ਕੰਮ ਨਹੀਂ ਕਰਦੀਆਂ, ਜਿਹਦੀਆਂ ਅੱਖਾਂ ਨੈਣ ਹੀ ਹੈ ਨਹੀਂ ਗੇ, ਅੱਖਾਂ ਹੈ ਨਹੀਂ, ਰੋਸ਼ਨੀ ਹੈਗੀ ਹੈ ਨਹੀਂ ਉਹਦੇ ਕੋਲ ਆਪਣੀ, ਤੇ ਉਹਦੇ ਅੱਗੇ ਜਿੰਨੇ ਮਰਜ਼ੀ ਦੀਵੇ ਬਾਲ ਕੇ ਰੱਖ ਦਿਓ, ਉਹਨੂੰ ਕੋਈ ਫਰਕ ਨਹੀਂ ਪੈਂਦਾ ਜੀ। ਚੌਣੇ ਸੋਇ ਨਾ ਪਾਈਐ, ਚੁਣ ਚੁਣ ਖਾਵੈ ਘਾਸ। ਜਿਹੜਾ ਗਾਈਆਂ ਦਾ ਵਾਘਾ, ਤੁਹਾਡਾ ਪਸ਼ੂਆਂ ਦਾ ਵਾਘਾ, ਉਹਦੇ ਅੱਗੇ ਸੋਨਾ ਖਿਲਾਰ ਦਿਓ ਤੇ ਉਹ ਸੋਨਾ ਤਾਂ ਨਹੀਂ ਖਾਣਗੇ ਨਾ, ਉਹਨਾਂ ਤੇ ਘਾਹ ਹੀ ਖਾਣਾ। ਤੋ ਇਸ ਕਰਕੇ ਉਹਨਾਂ ਨੂੰ ਕਿਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ ਜੀ। ਲੋਹਾ ਮਾਰਨ ਪਾਈਐ, ਢਹੇ ਨਾ ਹੋਏ ਕਪਾਸ।
ਜਿਹੜਾ ਲੋਹਾ, ਲੋਹਾ ਬਣ ਕੇ ਉਹਨੂੰ, ਉਹਦਾ ਫੌਲਾਦ ਵੀ ਬਣਾ ਲਓ, ਉਹਦਾ ਜੋ ਮਰਜ਼ੀ ਬਣਾ ਲਓ, ਲੋਹੇ ਦਾ ਜਿੰਨਾ ਮਰਜ਼ੀ ਉਹਦਾ ਤੱਤ ਬਣਾ ਲਓ, ਤੇ ਉਹ ਕਦੇ ਵੀ ਚਿੱਟਾ ਕਪਾਹ ਵਰਗਾ ਨਹੀਂ ਹੁੰਦਾ, ਉਹ ਆਪਣਾ ਰੰਗ ਨਹੀਂ ਛੱਡਦਾ, ਉਹ ਆਪਣੇ ਰੰਗ ਦੇ ਵਿੱਚ ਹੀ ਰਹਿੰਦਾ ਹੈ ਜੀ। ਨਾਨਕ ਮੂਰਖ ਇਹ ਗੁਣ, ਬੋਲੇ ਸਦਾ ਵਿਨਾਸ਼। ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਫਰਮਾਉਂਦੇ ਨੇ ਕਿ ਜਿਹੜੇ ਮੂਰਖ ਲੋਕ ਹੈ ਨਾ, ਮੂਰਖ ਰਾਵਣ ਕਿਆ ਲੈ ਗਿਆ, ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਤੇ ਰਾਵਣ ਨੂੰ ਕਹਿ ਦਿੱਤਾ ਕਿ ਮੂਰਖ ਸੀ ਰਾਵਣ, ਤੇ ਉਹਨੂੰ ਬੜਾ ਸਮਝਾਇਆ, ਮੰਦੋਦਰੀ ਨੇ ਵੀ ਸਮਝਾਇਆ, ਸਾਰੇ ਪਰਿਵਾਰ ਨੇ ਸਮਝਾਇਆ ਕਿ ਤੂੰ ਸੀਤਾ ਨੂੰ ਛੱਡ ਦੇ ਤੇ ਆਪਾਂ ਇਸ ਇਸਤਰੀ ਕਰਕੇ ਆਪਾਂ ਲੜਾਈ ਨਾ ਕਰੀਏ। ਉਹ ਲੜਾਈ ਕੀਤੀ, ਲੰਕਾ ਸੋਨੇ ਦੀ ਸੀ ਜਿਹੜੀ, ਉਹ ਵੀ ਸੜਵਾ ਲਈ, ਆਪਣੀ ਵੀ ਮੌਤ ਹੋ ਗਈ, ਪਰਿਵਾਰ ਸਾਰਾ ਉੱਜੜਿਆ ਗਿਆ ਤੇ ਪਰਿਵਾਰ ਦੇ ਸਾਰੇ ਜੀਅ ਮਾਰੇ ਗਏ। ਤੇ ਮੂਰਖ ਜਿਹੜੇ ਲੋਕ ਹੁੰਦੇ ਆ ਨਾ, ਇਹਨਾਂ ਨੂੰ ਜਿੰਨਾ ਮਰਜ਼ੀ ਬੋਲੀ ਜਾਓ, ਇਹਨਾਂ ਨੂੰ ਕਹੀ ਜਾਓ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਦੇ ਆਪਣੇ ਗੁਣ ਨਹੀਂ ਇਹ ਛੱਡਦੇ। ਤੇ ਫਿਰ ਜਦੋਂ ਜੋ ਵੀ ਇਹ ਕੰਮ ਕਰਦੇ, ਸਾਰਾ ਵਿਨਾਸ਼ ਵਾਲਾ ਹੀ ਕੰਮ ਕਰਦੇ ਹਨ। ਜਿਸ ਤਰ੍ਹਾਂ ਰਾਵਣ ਦੀ ਲੰਕਾ ਦਾ ਨਾਸ ਹੋ ਗਿਆ ਸੀ ਨਾ, ਇਸ ਤਰ੍ਹਾਂ ਹੀ ਮੂਰਖ ਆਪਣਾ ਨਾਸ ਆਪ ਕਰਾ ਲੈਂਦੇ ਹਨ ਜੀ। ਮਹੱਲਾ ਪਹਿਲਾ। ਕਹਿਆ ਕੰਚਨ ਤੁਟੈ ਸਾਰ, ਅਗਨੀ ਗੰਢ ਪਾਏ ਲੋਹਾਰ। ਜਿਹੜਾ ਕਹਿਆ ਤੇ ਪਿੱਤਲ ਆ ਨਾ, ਜਿੰਨਾ ਇਹ ਮਰਜ਼ੀ ਟੁੱਟ ਜਾਵੇ, ਜਿਹੜਾ ਲੁਹਾਰ ਹੈ ਇਹਨੂੰ ਗਰਮ ਕਰਕੇ ਤੇ ਫੇਰ ਇਹਨੂੰ ਇਕੱਠਾ ਕਰ ਲੈਂਦਾ, ਇਹਨੂੰ ਗੰਢ ਪਾ ਲੈਂਦਾ। ਇਹਨੂੰ ਇਕੱਠਾ ਕਰਕੇ ਤੇ ਫੇਰ ਦੁਬਾਰਾ ਵਰਤਣ ਯੋਗ ਬਣਾ ਲੈਂਦਾ, ਇਹਨੂੰ ਇੱਕ ਘਾਲ ਕੇ ਪਾਣੀ ਬਣਾ ਕੇ ਤੇ ਫੇਰ ਵਰਤਣ ਯੋਗ ਬਣਾ ਲੈਂਦਾ ਹੈ ਜੀ। ਗੋਰੀ ਸੇਤੀ ਤੁਟੈ ਭਤਾਰ, ਪੁੱਤੀ ਗੰਢ ਪਵੇ ਸੰਸਾਰ। ਜਦੋਂ ਦੋਵੇਂ ਜੀ ਇਸਤਰੀ ਤੇ ਪੁਰਸ਼ ਕਿਤੇ ਲੜ ਪੈਂਦੇ ਆ ਨਾ, ਤੇ ਜਿਹੜੇ ਬੱਚੇ ਹੁੰਦੇ, ਬੱਚੇ ਉਹਨਾਂ ਦਾ ਰਾਜ਼ੀਨਾਮਾ ਕਰਾ ਦਿੰਦੇ, ਉਹਨਾਂ ਨੂੰ ਮਿਲਾ ਲੈਂਦੇ ਆ। ਇਸ ਕਰਕੇ ਉਹਨਾਂ ਦਾ ਸੰਸਾਰ ਨਾਲ ਗੰਢ ਪਿਆ ਹੁੰਦਾ ਪੁੱਤਾਂ ਕਰਕੇ, ਤੇ ਉਹਨਾਂ ਦਾ ਆਪਸ ਵਿੱਚ ਗੰਢ ਟੁੱਟਦਾ ਨਹੀਂ ਹੈ। ਤੇ ਭਾਵੇਂ ਜਿੰਨੇ ਮਰਜ਼ੀ ਰੁੱਸ ਜਾਣ, ਪਰੰਤੂ ਉਹਨਾਂ ਦੇ ਬੱਚੇ ਉਹਨਾਂ ਨੂੰ ਮਨਾ ਲੈਂਦੇ ਹਨ, ਉਹਨਾਂ ਦਾ ਸੰਸਾਰ ਦੇ ਨਾਲ ਸੰਬੰਧ ਬਣਿਆ ਰਹਿੰਦਾ ਹੈ ਜੀ। ਰਾਜਾ ਮੰਗੈ ਦਿੱਤੈ ਗੰਢ ਪਾਏ, ਭੁੱਖਿਆਂ ਗੰਢ ਭਵੈ ਜਾਂ ਖਾਏ। ਰਾਜਾ ਜਦੋਂ ਆਪਣੇ ਪਰਜਾ ਦੇ ਕੋਲੋਂ ਆਪਣਾ ਲਗਾਨ ਮੰਗਦਾ, ਮਾਮਲਾ ਮੰਗਦਾ ਹੈ ਨਾ, ਤੇ ਜੇ ਤੇ ਉਹ ਪਰਜਾ ਉਹਨੂੰ ਦੇਈ ਜਾਵੇ, ਲਗਾਨ ਟਾਈਮ ਸਿਰ ਦੇਈ ਜਾਵੇ, ਮਾਮਲਾ ਦੇਈ ਜਾਵੇ, ਤੇ ਉਹਨਾਂ ਦਾ ਪਿਆਰ ਬਣਿਆ ਰਹਿੰਦਾ। ਜਦੋਂ ਨਹੀਂ ਦਿੰਦੇ, ਉਦੋਂ ਫਿਰ ਉਹ ਝਗੜਾ ਵੱਧਦਾ ਹੈ। ਇਸ ਕਰਕੇ ਰਾਜਾ ਮੰਗੈ ਦਿੱਤੈ ਗੰਢ ਪਾਏ। ਰਾਜਾ ਜਦੋਂ ਮੰਗਦਾ ਹੈ ਨਾ, ਆਪਣਾ ਲਗਾਨ ਮੰਗਦਾ ਹੈ ਆਪਣੇ ਤੇ ਜਦੋਂ ਦੇ ਦਿੰਦੇ ਆ ਤੇ ਫਿਰ ਗੰਢ ਪਿਆ ਰਹਿੰਦਾ ਹੈ ਤੇ ਗੰਢ ਟੁੱਟਦਾ ਨਹੀਂ ਹੈ। ਭੁੱਖਿਆਂ ਗੰਢ ਪਵੈ ਜਾਂ ਖਾਏ। ਜਿਹੜਾ ਬੰਦਾ ਭੁੱਖਾ ਹੁੰਦਾ, ਜਿਹਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਹੁੰਦੀ ਆ, ਉਹਨੂੰ ਤੇ ਉਦੋਂ ਹੀ ਆ ਨਾ ਜਦੋਂ ਉਹਨੂੰ ਰੋਟੀ ਮੂੰਹ 'ਚ ਪਊਗੀ, ਬੁਰਕੀ ਰੋਟੀ ਖਾਊਗਾ ਤਾਂ ਉਹਦੇ ਗੰਢ ਪਵੇਗੀ। ਫਿਰ ਉਹਨੂੰ ਇਹ ਹੋਏਗਾ ਕਿ ਮੈਂ ਰੋਟੀ ਪਾਣੀ ਖਾ ਲਿਆ, ਮੈਂ ਠੀਕ ਆ। ਉਹਨੂੰ ਤੇ ਰੋਟੀ ਨਾਲ ਮਤਲਬ ਹੁੰਦਾ ਹੈ। ਇਸ ਕਰਕੇ ਭੁੱਖਾ ਖਾ ਕੇ ਖਾਂਦਾ ਹੈ ਜਦੋਂ, ਫਿਰ ਉਹਦਾ ਗੰਢ ਪੈ ਜਾਂਦਾ ਹੈ ਤੇ ਉਹਨੂੰ ਪੇਟ ਭਰ ਜਾਂਦਾ ਹੈ ਉਸਦਾ ਜੀ। ਕਾਲਾਂ ਗੰਢ ਨਦੀਆਂ ਮੀਂਹ ਝੋਲ, ਗੰਢ ਪ੍ਰੀਤੀ ਮਿੱਠੇ ਬੋਲ। ਜਦੋਂ ਕਾਲ ਪੈ ਜਾਂਦੇ, ਸੰਸਾਰ ਦੇ ਵਿੱਚ ਸਾਰਾ ਕੁਝ ਖਤਮ ਹੋ ਜਾਂਦਾ ਹੈ ਨਾ, ਜਦੋਂ ਫਿਰ ਮੀਂਹ ਪੈਂਦੇ ਤੇ ਨਦੀਆਂ ਚੱਲਦੀਆਂ ਤੇ ਫਿਰ ਦੁਬਾਰਾ ਬਨਸਪਤੀ ਹਰੀ ਹੋ ਜਾਂਦੀ ਹੈ। ਬਨਸਪਤੀ ਹਰੀ ਹੋ ਜਾਂਦੀ ਹੈ ਤੇ ਸਭ ਤਰ੍ਹਾਂ ਦੇ ਪਦਾਰਥ ਜਿਹੜੇ ਪੈਦਾ ਹੋ ਜਾਂਦੇ, ਅਨਾਜ ਪੈਦਾ ਹੋ ਜਾਂਦਾ। ਉਹਦੇ ਨਾਲ ਜਿਹੜਾ ਗੰਢ ਵਾ, ਕਾਲ, ਜਿਹੜਾ ਕਾਲ ਦਾ ਗੰਢ, ਕਾਲ ਦਾ ਮਤਲਬ ਹੁੰਦਾ ਸਾਰਾ ਕੁਝ ਖਤਮ ਹੋ ਜਾਣਾ। ਤੇ ਜਦੋਂ ਫਿਰ ਬਨਸਪਤੀ ਹੋ ਜਾਂਦੀ ਹੈ ਤੇ ਦਾਣਾ ਫੱਕਾ ਜਿਹੜਾ ਜੋ ਵੀ ਅਨਾਜ ਪੈਦਾ ਹੋ ਜਾਂਦੇ ਤੇ ਉਹਦੇ ਨਾਲ ਕਾਲ ਨੂੰ ਗੰਢ ਪੈ ਜਾਂਦੀ ਹੈ ਤੇ ਕਾਲ ਫਿਰ ਕਾਲ ਦੇ ਨਾਲ ਨੁਕਸਾਨ ਨਹੀਂ ਹੁੰਦਾ ਲੋਕਾਂ ਦਾ। ਤੇ ਨਦੀਆਂ ਵਗਦੀਆਂ ਨੇ, ਮੀਂਹ ਪੈਂਦੇ ਨੇ ਤੇ ਇਹ ਝੋਲ ਹੁੰਦੀ, ਝੋਲ ਦੇ ਨਾਲ ਪਾਣੀ ਖੇਤਾਂ ਨੂੰ ਦਿੱਤਾ ਜਾਂਦਾ ਹੈ। ਝਾਲ ਕਹਿੰਦੇ ਸੀ ਉਸ ਨੂੰ, ਉਸ ਦੇ ਨਾਲ ਪਾਣੀ ਦਿੱਤਾ ਜਾਂਦਾ ਹੈ। ਤੇ ਕਾਲਾਂ ਗੰਢ ਨਦੀਆਂ ਮੀਂਹ ਝੋਲ, ਗੰਢ ਪ੍ਰੀਤੀ ਮਿੱਠੇ ਬੋਲ। ਜਿਹੜੀ ਗੰਢ ਹੈ ਨਾ ਸਾਡੀ ਸੰਸਾਰ ਦੇ ਵਿੱਚ ਲੋਕਾਂ ਦੇ ਨਾਲ, ਜਦੋਂ ਅਸੀਂ ਮਿੱਠਾ ਬੋਲਦੇ ਹਾਂ, ਮਿੱਠਾ ਬੋਲੇ ਨਿਵ ਚੱਲੇ, ਮਿੱਠਾ ਬੋਲ ਕੇ ਤੇ ਨੀਵਾਂ ਚੱਲਦੇ ਆ ਨਾ, ਫਿਰ ਸਾਡੀ ਗੰਢ ਜਿਹੜੀ ਲੋਕਾਂ ਨਾਲ ਪੈ ਜਾਂਦੀ ਹੈ। ਇੱਕ ਫਿੱਕਾ ਨਾ ਗਲਾਏ ਸਗਨਾ ਵੇ ਸੱਚਾ ਧਣੀ, ਹਿਆਉ ਨਾ ਕਹੇ ਠਾਹੇ ਮਾਣਕ ਸਭ ਅਮੋਲ ਵੇ। ਭਗਤ ਫਰੀਦ ਜੀ ਨੇ ਕਿਹਾ ਕਿ ਕਿਸੇ ਦਾ ਹਿਰਦਾ ਨਹੀਂ ਦਿਖਾਉਣਾ ਚਾਹੀਦਾ ਤੇ ਹਰ ਇੱਕ ਨਾਲ ਪਿਆਰ ਨਾਲ ਬੋਲਣਾ ਚਾਹੀਦਾ। ਇਸ ਨਾਲ ਜਿਹੜੇ ਪਿਆਰ ਨਾਲ ਬੋਲਦੇ, ਉਹਨਾਂ ਦੇ ਸੰਸਾਰ ਦੇ ਲੋਕਾਂ ਨਾਲ ਗੰਢ ਪਈ ਰਹਿੰਦੀ ਹੈ ਜੀ। ਵੇਦਾਂ ਗੰਢ ਬੋਲੇ ਸੱਚ ਕੋਏ, ਮੋਇਆਂ ਗੰਢ ਨੇਕੀ ਸਤ ਹੋਏ। ਜਿਹੜੇ ਵੇਦ ਆ ਨਾ, ਵੇਦਾਂ ਨਾਲ ਉਹਨਾਂ ਦੀ ਗੰਢ ਪੈਂਦੀ ਜਿਹੜੇ ਸੱਚ ਬੋਲਦੇ ਆ। ਇਹ ਵੇਦ ਪੜ੍ਹ ਕੇ ਭੇਖ ਵਿਖਾਈ ਜਾਣੇ, ਕਦੇ ਸੱਚ ਬੋਲਣਾ ਨਹੀਂ, ਸਦਾ ਹੀ ਉਹੋ ਜਿਹੇ ਕੰਮ ਕਰਦੇ ਆ, ਉਹਨਾਂ ਦਾ ਕਦੇ ਵੇਦਾਂ ਨਾਲ ਕੋਈ ਸੰਬੰਧ ਨਹੀਂ ਬਣ ਸਕਦਾ। ਜਿਹੜੇ ਗੁਰਮੁਖ ਪਿਆਰੇ ਨਾਮ ਜਪਦੇ ਆ ਤੇ ਗੁਰੂ ਘਰ ਜਾਂਦੇ ਆ ਤੇ ਸੱਚ ਬੋਲਦੇ ਆ ਤੇ ਕੂੜ ਨਹੀਂ ਬੋਲਦੇ, ਉਹਨਾਂ ਦਾ ਗੰਢ ਜਿਹੜਾ ਉਹ ਗੁਰੂ ਘਰ ਦੇ ਨਾਲ ਬਣਿਆ ਰਹਿੰਦਾ ਹੈ। ਜਿਹੜੇ ਨਹੀਂ ਇਸ ਰਸਤੇ ਤੇ ਚੱਲਦੇ, ਜਿਹੜੇ ਲੋਕ ਵਿਖਾਵਾ ਵੀ ਕਰਦੇ ਆ, ਸਿਰਫ ਵਿਖਾਵਾ ਹੀ ਕਰਦੇ ਆ, ਉਹਨਾਂ ਦਾ ਕਦੇ ਵੀ ਪਿਆਰ ਨਹੀਂ ਬਣਦਾ, ਕਦੇ ਵੀ ਉਹਨਾਂ ਦੀ ਗੰਢ ਨਹੀਂ ਪੈਂਦੀ ਜੀ। ਮੋਇਆਂ ਗੰਢ ਨੇਕੀ ਸਤ ਹੋਏ। ਜਿਹੜੇ ਲੋਕ ਇਸ ਸੰਸਾਰ ਨੂੰ ਛੱਡ ਕੇ ਚਲ ਜਾਂਦੇ ਆ, ਜਿਹੜੇ ਉਹਨਾਂ ਨੇ ਚੰਗੇ ਕੰਮ ਕੀਤੇ ਆ, ਜਿਹੜੇ ਉਹਨਾਂ ਸੱਤ ਦੇ ਕੰਮ ਕੀਤੇ ਆ, ਅੱਛੇ ਕੰਮ ਕੀਤੇ, ਉਹਨਾਂ ਕਰਕੇ ਲੋਕ ਉਹਨਾਂ ਨੂੰ ਯਾਦ ਕਰਦੇ ਹਨ, ਸੰਸਾਰ ਨਾਲ ਉਹਨਾਂ ਦਾ ਗੰਢ ਬਣਿਆ ਰਹਿੰਦਾ ਹੈ ਜੀ। ਏਤ ਗੰਢ ਵਰਤੈ ਸੰਸਾਰ, ਮੂਰਖ ਗੰਢ ਪਵੈ ਮੋਹਿ ਮਾਰ।
ਇਸ ਤਰ੍ਹਾਂ ਦੀਆਂ ਜਿਹੜੀਆਂ ਗੰਢਾਂ ਨਾ ਸਾਰੇ ਸੰਸਾਰ ਦੀਆਂ ਆਪੋ ਵਿੱਚ ਦਿੱਤੀਆਂ ਹੋਈਆਂ ਨੇ। ਸੰਸਾਰ ਦਾ ਆਪਸ ਵਿੱਚ ਪਿਆਰ ਬਣਿਆ, ਸੰਸਾਰ ਦੇ ਵਿੱਚ ਐਸੀ ਐਸੀ ਹੀ ਕੁਦਰਤ ਵਰਤੀ ਜਾਂਦੀ ਹੈ। ਇਸ ਤਰ੍ਹਾਂ ਹੀ ਵਰਤਿਆ ਜਾਂਦਾ ਹੈ ਕਿ ਜਿਸ ਤਰ੍ਹਾਂ ਪਰਿਵਾਰ ਹੈ, ਪਰਿਵਾਰ ਦੇ ਨਾਲ ਜਿਹਦਾ ਪਰਿਵਾਰ ਹੈ ਉਹਨਾਂ ਦੇ ਵਿੱਚ ਬੱਚੇ ਹੈ ਤੇ ਉਹਨਾਂ ਦਾ ਗੰਢ ਪਈ ਰਹਿੰਦੀ ਹੈ, ਆਪਸ ਵਿੱਚ ਪਿਆਰ ਬਣਿਆ ਰਹਿੰਦਾ ਹੈ ਤੇ ਭੁੱਖੇ ਨੂੰ ਰੋਟੀ ਖਾਣ ਨਾਲ ਗੰਢ ਪੈਂਦੀ ਹੈ। ਤੇ ਜਦੋਂ ਕਾਲ ਪੈ ਜਾਂਦੇ ਉਦੋਂ ਫਿਰ ਨਦੀਆਂ ਦੇ ਵਿੱਚ ਪਾਣੀ ਆ ਜਾਏ ਤੇ ਮੀਂਹਾਂ ਦੇ ਨਾਲ ਫਿਰ ਗੰਢ ਪੈ ਜਾਂਦੀ ਹੈ, ਕਾਲ ਖਤਮ ਹੋ ਜਾਂਦਾ ਹੈ। ਤੇ ਪ੍ਰੀਤ ਪਿਆਰ ਦੇ ਨਾਲ ਗੰਢ ਪੈਂਦੀ ਹੈ, ਲੋਕਾਂ ਦੇ ਨਾਲ ਪਿਆਰ ਬਣਦਾ ਹੈ। ਤੇ ਸੱਚ ਬੋਲਣ ਦਾ ਜਿਹੜਾ ਬੋਲਦਾ ਹੈ ਉਹਨੂੰ ਗੁਰਮੁਖ ਤੇ ਗਿਆਨੀ ਲੋਕੀ ਕਹਿੰਦੇ ਹਨ। ਤੇ ਜਦੋਂ ਇਨਸਾਨ ਇਸ ਦੁਨੀਆ ਨੂੰ ਛੱਡ ਕੇ ਚਲ ਜਾਂਦਾ ਹੈ ਤੇ ਜਿਹਨੇ ਨੇਕੀ ਕੀਤੀ ਹੁੰਦੀ ਹੈ, ਚੰਗੇ ਕਰਮ ਕੀਤੇ ਹੁੰਦੇ, ਉਹਨਾਂ ਨੂੰ ਲੋਕੀ ਯਾਦ ਕਰਦੇ ਹਨ। ਇਸ ਤਰ੍ਹਾਂ ਹੀ ਏਤ ਗੰਢ ਵਰਤੈ ਸੰਸਾਰ, ਐਸੇ ਹੀ ਗੰਢਾਂ ਦੇ ਨਾਲ। ਗੰਢ ਦਾ ਮਤਲਬ ਹੁੰਦਾ ਪ੍ਰੇਮ ਬਣਨਾ, ਕਿਸੇ ਨਾਲ ਜੁੜ ਜਾਣਾ। ਏਤ ਗੰਢ ਵਰਤੈ ਸੰਸਾਰ, ਮੂਰਖ ਗੰਢ ਪਵੇ ਮੋਹਿ ਮਾਰ। ਜਿਹੜੇ ਮੂਰਖ ਲੋਕ ਆ ਨਾ, ਉਹਨਾਂ ਦੇ ਫਿਰ ਜਦੋਂ ਮੂੰਹ ਤੇ ਵੱਜਦੀ ਫੇਰ ਉਹ ਮੁੜਦੇ, ਓਨਾ ਚਿਰ ਨਹੀਂ ਮੁੜਦੇ। ਮੂਰਖ ਕੋ ਸਮਝਾਵੋ ਆਖੋ ਕੇਤੜਾ, ਗੁਰਮੁਖ ਹਰਿ ਗੁਣ ਗਾਏ ਰੰਗ ਰੰਗੇਤੜਾ। ਜਿਹੜੇ ਗੁਰਮੁਖ ਉਹ ਤੇ ਪਰਮਾਤਮਾ ਦੇ ਰੰਗ ਦੇ ਵਿੱਚ ਰੱਤੇ ਹੋਏ ਰੰਗ ਗਾਉਂਦੇ ਰਹਿੰਦੇ ਨੇ। ਤੇ ਮੂਰਖ ਨੂੰ ਜਿੰਨਾ ਮਰਜ਼ੀ ਸਮਝਾਈ ਜਾਓ, ਫਿਰ ਮੂਰਖ ਗੰਢ ਪਵੈ ਮੋਹਿ ਮਾਰ। ਮੂਰਖ ਦੇ ਮੂੰਹ ਤੇ ਜਦੋਂ ਵੱਜਦੀ ਫੇਰ ਗੰਢ ਪੈਂਦੀ, ਫੇਰ ਉਹ ਪਿਛਾਂਹ ਮੁੜਦਾ, ਓਨਾ ਚਿਰ ਤੱਕ ਉਹ ਪਿਛਾਂਹ ਨਹੀਂ ਮੁੜਦਾ ਜੀ। ਨਾਨਕ ਆਖੈ ਇਹੋ ਵਿਚਾਰ, ਸਿਫਤੀ ਗੰਢ ਪਵੈ ਦਰਬਾਰ। ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਇਹ ਵਿਚਾਰ ਕਰਕੇ ਵੇਖ ਲਓ, ਫਰਮਾਉਂਦੇ ਨੇ ਕਿ ਸਿਫਤੀ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਮਾਤਮਾ ਜਦੋਂ ਸਿਫਤ ਸਲਾਹ ਕਰਦੇ ਆ ਨਾ, ਫਿਰ ਸਾਡੀ ਸੱਚਖੰਡ ਦੇ ਦਰਬਾਰ ਵਿੱਚ ਉਸ ਪ੍ਰਮਾਤਮਾ ਦੇ ਨਾਲ ਗੰਢ ਪੈ ਜਾਂਦੀ ਹੈ ਜੀ। ਪੌੜੀ। ਆਪੇ ਕੁਦਰਤ ਸਾਜ ਕੈ, ਆਪੇ ਕਰੇ ਵਿਚਾਰ। ਅਕਾਲ ਪੁਰਖ ਵਾਹਿਗੁਰੂ ਨੇ ਆਪੇ ਕੁਦਰਤ ਸਾਰੀ ਸਾਜੀ ਹੈ ਤੇ ਆਪ ਵਿਚਾਰ ਕਰਕੇ ਵੇਖਦਾ ਵੀ ਹੈ ਕਿ ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀ ਬਾਣ। ਉਹ ਵੇਖੈ ਓਨਾ ਨਦਰ ਨਾ ਆਵੇ, ਬਹੁਤਾ ਇਹੋ ਵਡਾਣ। ਉਹਨੇ ਅਕਾਲ ਪੁਰਖ ਵਾਹਿਗੁਰੂ ਨੇ ਤਿੰਨ ਦੇਵਤੇ ਪੈਦਾ ਕੀਤੇ, ਸ਼ਿਵ ਜੀ, ਬ੍ਰਹਮਾ ਤੇ ਵਿਸ਼ਨੂੰ ਜੀ, ਤੇ ਉਹਨਾਂ ਦੀਆਂ ਡਿਊਟੀਆਂ ਲਾਤੀਆਂ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀ ਬਾਣ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫਰਮਾਨ। ਜਿਸ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਹੁੰਦਾ ਹੈ ਨਾ, ਇਹ ਤਿੰਨੇ ਉਸ ਤਰ੍ਹਾਂ ਹੀ ਚੱਲਦੇ ਨੇ। ਉਹ ਵੇਖੈ ਓਨਾ ਨਦਰ ਨਾ ਆਵੈ, ਉਹ ਤਿੰਨ ਸਾਰਿਆਂ ਨੂੰ ਵੇਖਦਾ ਤੇ ਉਹਨਾਂ ਨੂੰ ਨਜ਼ਰ ਨਹੀਂ ਆਉਂਦਾ। ਬਹੁਤਾ ਇਹ ਉਡਣ, ਇਹੋ ਜ਼ਿਆਦਾ ਅਚੰਭਾ ਕਿ ਉਹਨਾਂ ਨੂੰ ਦਿਸਦਾ ਨਹੀਂ ਗਾ ਕਿਸੇ ਨੂੰ ਵੀ। ਤੇ ਜਿਸ ਤਰ੍ਹਾਂ ਹੀ ਆਪੇ ਕੁਦਰਤ ਸਾਜ ਕੇ, ਇਸ ਤਰ੍ਹਾਂ ਪ੍ਰਮਾਤਮਾ ਨੇ ਆਪੇ ਕੁਦਰਤ ਸਾਜੀ ਹੈ ਤੇ ਆਪ ਵਿਚਾਰ ਕਰਕੇ ਵੀ ਦੇਖਦਾ ਹੈ ਜੀ। ਇੱਕ ਖੋਟੇ ਇੱਕ ਖਰੇ ਆਪੇ ਪਰਖਣਹਾਰ। ਇੱਕ ਖੋਟੇ, ਇੱਕ ਪਾਸੇ ਸੱਚ ਹੈ, ਇੱਕ ਪਾਸੇ ਝੂਠ ਹੈ, ਇੱਕ ਪਾਸੇ ਕਰਮ ਹੈ, ਇੱਕ ਪਾਸੇ ਕੁਕਰਮ ਹੈ। ਇਸ ਤਰ੍ਹਾਂ ਸਾਰੀਆਂ ਚੀਜ਼ਾਂ ਉਸਨੇ ਬਣਾਈਆਂ ਤੇ ਵਾਹਿਗੁਰੂ ਆਪ ਪਰਖ ਲੈਂਦਾ ਹੈ ਕਿ ਖੋਟੇ ਕਿਹੜੇ ਹਨ ਤੇ ਖਰੇ ਕਿਹੜੇ ਹਨ ਜੀ। ਖਰੇ ਖਜ਼ਾਨੇ ਪਾਈਐ, ਖੋਟੇ ਸੱਟੀਐ ਬਾਹਰ ਵਾਰ। ਜਿਹੜੇ ਖਰੇ ਹੁੰਦੇ ਨੇ, ਜਿਸ ਤਰ੍ਹਾਂ ਜਿਹੜੇ ਨੋਟ ਅਸਲੀ ਆ, ਉਹਨਾਂ ਨੂੰ ਤੇ ਖਜ਼ਾਨੇ 'ਚ ਪਾ ਜਾਂਦੇ, ਬੈਂਕ ਵਾਲੇ ਵੀ ਲੈ ਲੈਂਦੇ ਆ। ਜਿਹੜੇ ਖੋਟੇ, ਉਹਨਾਂ ਨੂੰ ਕੱਢ ਕੇ ਬਾਹਰ ਸੁੱਟ ਦਿੰਦੇ ਵੀ ਆਹ ਨਹੀਂ ਤੁਹਾਡਾ ਚੱਲਦਾ, ਇਹ ਲੈ ਜਾਓ ਇੱਥੋਂ। ਸੋ ਖਰੇ ਖਜ਼ਾਨੇ ਪਾਈਐ, ਖੋਟੇ ਸੱਟੀਐ ਬਾਹਰ ਵਾਰ। ਖੋਟੇ ਸੱਚੀ ਦਰਗਹਿ ਸੁੱਟੀਐ, ਕਿਸੇ ਆਗੇ ਕਰੇ ਪੁਕਾਰ। ਵੀ ਜਿੱਥੇ ਮਰਜ਼ੀ ਲੈ ਜਾਓ ਖੋਟੇ ਕਰਮਾਂ ਵਾਲਿਆਂ ਨੂੰ, ਉਹਨਾਂ ਨੂੰ ਉਹ ਦਰਗਾਹ ਦੇ ਵਿੱਚੋਂ ਧੱਕੇ ਹੀ ਪੈਂਦੇ ਆ। ਤੇ ਉਹ ਕਿਹਦੇ ਅੱਗੇ ਪੁਕਾਰ ਕਰਨ, ਕਿਹਨੂੰ ਕਹਿਣ? ਕਿਉਂਕਿ ਉਹਨਾਂ ਸਮੇਂ ਸਿਰ ਪਰਮਾਤਮਾ ਦਾ ਨਾਮ ਨਹੀਂ ਜਪਿਆ, ਕਦੇ ਵਾਹਿਗੁਰੂ ਵਾਹਿਗੁਰੂ ਨਹੀਂ ਕੀਤਾ ਤੇ ਕਦੇ ਕਿਸੇ ਦਿੰਦੇ ਥਾਂਵ ਦਿੱਤਾ ਚੰਗਾ, ਗੁਰਮੁਖ ਐਸਾ ਜਾਣੀਐ। ਜਿਹੜਾ ਦੇਂਦਾ ਦੇ ਲੈਂਦੇ ਥਕ ਪਾਹੀ, ਜੁਗਾ ਜੁਗੰਤਰ ਖਾਹੀ ਖਾਹੀ। ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ ਨਾ, ਉਹ ਸਾਡੇ ਤੇ ਮਹਾਰਾਜ ਬਖਸ਼ਿਸ਼ਾਂ ਕਰਦੇ ਨੇ ਤੇ ਪਰ ਅਸੀਂ ਜਦੋਂ ਬਖਸ਼ਿਸ਼ਾਂ ਨਹੀਂ ਲੈਂਦੇ, ਨਾਮ ਦੀ ਵੀ ਬਖਸ਼ਿਸ਼ ਕਰਦੇ ਨੇ, ਉਹਨਾਂ ਦੇ ਹੁਕਮ ਅਨੁਸਾਰ ਨਾਮ ਜਪਦੇ ਹਾਂ ਅਸੀਂ। ਤੇ ਜਿਹੜੇ ਖੋਟੇ ਹੁੰਦੇ ਆ, ਉਹ ਪਰਵਾਹ ਨਹੀਂ ਕਰਦੇ ਉਦੋਂ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤਕ ਪਕੜੇ, ਸਭ ਮੁੱਕਦੀ ਚੱਲੀ ਰੈਣ। ਤੇ ਪ੍ਰਾਣੀ ਨੂੰ, ਇਨਸਾਨ ਨੂੰ ਵੀ ਆਖਿਆ ਮਹਾਰਾਜ ਨੇ, ਤੂੰ ਲਾਹਾ ਲੈਣ ਆਇਆ ਤੇ ਸਾਰਾ ਸਮਾਂ ਤੇਰਾ, ਰਾਤ ਦਾ ਮਤਲਬ, ਰੈਣ ਦਾ ਮਤਲਬ ਹੈ ਤੇਰੀ ਜ਼ਿੰਦਗੀ ਮੁੱਕਦੀ ਜਾ ਰਹੀ ਹੈ ਤੇ ਤੂੰ ਕਦੇ ਨਾਮ ਨਹੀਂ ਜਪਿਆ। ਇਸ ਕਰਕੇ ਐਸੇ ਖੋਟੇ ਲੋਕ ਜਿਨ੍ਹਾਂ ਕਦੇ ਨਾਮ ਨਹੀਂ ਜਪਿਆ, ਉਹਨਾਂ ਨੂੰ ਬਾਹਰ ਸੁੱਟ ਦਿੰਦੇ ਤੇ ਫਿਰ ਕਿਹਦੇ ਅੱਗੇ ਪੁਕਾਰ ਕਰਨ, ਕਿਉਂਕਿ ਉਹਨਾਂ ਦੀ ਕੋਈ ਉੱਥੇ ਸੁਣਨ ਵਾਲਾ ਨਹੀਂ ਹੁੰਦਾ ਹੈ ਜੀ। ਸਤਿਗੁਰ ਪਿੱਛੇ ਭੱਜ ਪਵਹਿ, ਏਹਾ ਕਰਨੀ ਸਾਰ। ਜੇ ਖੋਟੇ ਫੇਰ ਵੀ ਸੱਚੇ ਗੁਰੂ ਦੇ ਮਗਰ ਭੱਜ ਪੈਣ ਨਾ, ਤੇ ਜਾ ਕੇ ਆਖਣ, ਮਹਾਰਾਜ ਜੀ ਸਾਨੂੰ ਬਖਸ਼ ਦਿਓ ਤੇ ਇਹ ਸਾਡੇ ਤੇ ਕਿਰਪਾ ਕਰ ਦਿਓ। ਸਤਿਗੁਰ ਖੋਟਿਓਂ ਖਰੇ ਕਰੇ, ਸ਼ਬਦ ਸਵਾਰਨਹਾਰ। ਫੇਰ ਸੱਚੇ ਗੁਰੂ ਆ ਨਾ ਜਿਹੜੇ ਗੁਰੂ ਮਹਾਰਾਜ, ਉਹ ਫੇਰ ਖੋਟਿਆਂ ਨੂੰ ਵੀ ਖਰੇ ਕਰ ਦਿੰਦੇ ਆ, ਕਿਉਂਕਿ ਉਹ ਫਿਰ ਗੁਰੂ ਮਹਾਰਾਜ ਦਾ ਹੁਕਮ ਮੰਨ ਲੈਂਦੇ ਆ। ਉਹ ਸ਼ਬਦ ਸੁਣਦੇ ਆ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਸੁਣਿਆ ਮੰਨਿਆ ਮਨ ਕੀਤਾ ਭਾਉ। ਉਹ ਫਿਰ ਸੁਣਦੇ ਆ, ਸੁਣ ਕੇ ਮੰਨਦੇ ਆ ਤੇ ਭਾਵਨਾ ਸਹਿਤ ਵਾਹਿਗੁਰੂ ਦਾ ਨਾਮ ਜਪਦੇ ਆ ਤੇ ਖੋਟਿਆਂ ਤੋਂ ਖਰੇ ਹੋ ਜਾਂਦੇ ਹਨ ਜੀ। ਸੱਚੀ ਦਰਗਹਿ ਮੰਨੀਅਨ, ਗੁਰ ਕੈ ਪ੍ਰੇਮ ਪਿਆਰ। ਫਿਰ ਉਹਨਾਂ ਦੀ ਵੀ ਸੱਚੀ ਦਰਗਾਹ ਤੇ ਸੁਣਵਾਈ ਹੋ ਜਾਂਦੀ ਹੈ, ਕਿਉਂਕਿ ਉਹਨਾਂ ਨੇ ਗੁਰੂ ਮਹਾਰਾਜ ਤੋਂ ਸ਼ਬਦ ਲੈ ਕੇ ਤੇ ਫਿਰ ਪ੍ਰੇਮ ਪਿਆਰ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਿਆ, ਇਸ ਕਰਕੇ ਉਹ ਮੰਨੇ ਜਾਂਦੇ ਹਨ। ਉਸ ਦਰਗਾਹ ਦੇ ਵਿੱਚ ਉਹਨਾਂ ਦੀ ਵੀ ਗਤੀ ਹੋ ਜਾਂਦੀ ਹੈ ਜੀ। ਗਣਤ ਤਿਨਾਂ ਦੀ ਕੋ ਕਿਆ ਕਰੈ, ਜੇ ਆਪ ਬਖਸ਼ੇ ਕਰਤਾਰ।
ਐਸੇ ਲੋਕਾਂ ਦੀ ਗਿਣਤੀ ਕੋਈ ਨਹੀਂ ਕਰ ਸਕਦਾ, ਕੋਈ ਨਹੀਂ ਕਹਿ ਸਕਦਾ ਕਿ ਇਹਨਾਂ ਨੂੰ ਕਿਉਂ ਬਖਸ਼ ਦਿੱਤਾ, ਕਿਉਂਕਿ ਉਹ ਅਕਾਲ ਪੁਰਖ ਵਾਹਿਗੁਰੂ ਨੇ ਆਪ ਬਖਸ਼ ਦਿੱਤੇ ਆ। ਇੱਥੇ ਗੱਲਾਂ ਕਰਦੇ ਆ ਕਿ 900 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਜਦੋਂ ਬਿੱਲੀ ਹੱਜ ਨੂੰ ਚਲੀ ਗਈ ਆ ਨਾ, ਤੇ ਫੇਰ ਉਹ ਬਿੱਲੀ ਆ ਜਿਹੜੀ, ਉਹ ਤੇ ਕੁਛ ਨਾ ਕੁਛ ਕਰਕੇ ਮੋੜ ਆਊਗੀ। ਜਿਹੜੇ ਉਹਦੇ ਨਾਲ ਦੀਆਂ ਬਾਕੀ ਬਿੱਲੀਆਂ, ਉਹ ਤੇ ਇੱਥੇ ਗੰਦ 'ਚ ਮੂੰਹ ਮਾਰਦੀਆਂ ਫਿਰਦੀਆਂ ਉਸੇ ਤਰ੍ਹਾਂ ਹੀ ਅਜੇ। ਤੇ ਇਸ ਕਰਕੇ ਜਿਨ੍ਹਾਂ ਦੇ ਮਹਾਰਾਜ ਨੇ ਕਿਰਪਾ ਕਰਤੀ, ਉਸ ਕਰਤਾਰ ਨੇ ਉਹਨਾਂ ਨੂੰ ਬਖਸ਼ ਲਿਆ ਹੈ, ਉਹਨਾਂ ਦੀ ਗਿਣਤੀ ਕੋਈ ਨਹੀਂ ਕਰ ਸਕਦਾ, ਕੋਈ ਉਹਨਾਂ ਦੀ ਬਰਾਬਰਤਾ ਨਹੀਂ ਕਰ ਸਕਦਾ ਜੀ। ਸ਼ਲੋਕ ਮਹੱਲਾ ਪਹਿਲਾ। ਹਮ ਜੇਰ ਜਿਮੀ ਦੁਨੀਆ ਪੀਰਾ ਮੈਂ ਸਾਕਾ ਰਾਇਆ, ਮੀਰ ਅਵਧ ਬਾਦਸ਼ਾਹ ਅਫਜੂ ਖੁਦਾਏ, ਏਕ ਤੂਹੀ ਏਕ ਤੂਹੀ। ਇਹ ਜਿੰਨੇ ਧਰਤੀ ਦੇ ਉੱਤੇ ਰਹਿਣ ਵਾਲੇ ਸ਼ੇਖ, ਮਸ਼ੈਕ, ਰਾਜੇ, ਸਿਕਦਾਰ, ਚੌਧਰੀ ਹੈ ਨਾ, ਇਹਨਾਂ ਸਾਰਿਆਂ ਨੇ ਇੱਥੋਂ ਚੱਲ ਜਾਣਾ। ਮੇਰ ਅਵਧ ਬਾਦਸ਼ਾਹ ਅਫਜੂ ਖੁਦਾਏ, ਤੇ ਸਾਰਿਆਂ ਨੇ ਚੱਲ ਜਾਣਾ। ਇੱਕ ਅਕਾਲ ਪੁਰਖ ਵਾਹਿਗੁਰੂ ਜੀ ਤੁਸਾਂ ਹੀ ਥਿਰ ਰਹਿਣਾ ਹੈ, ਬਾਕੀ ਸਾਰਿਆਂ ਨੇ ਇਸ ਦੁਨੀਆ ਤੋਂ ਚਲੇ ਜਾਣਾ ਹੈ ਜੀ। ਮਹੱਲਾ ਪਹਿਲਾ। ਨਾ ਦੇਵ ਦਾਨਵਾ ਨਰਾ, ਨਾ ਸਿੱਧ ਸਾਧਕਾ ਤਰਾ। ਨਾ ਤੇ ਦੇਵਤੇ ਰਹੇ ਤੇ ਨਾ ਦੈਂਤ ਰਹੇ ਤੇ ਨਾ ਇਨਸਾਨਾਂ ਨੇ ਰਹਿਣਾ ਹੈ, ਨਾ ਸਿੱਧਾਂ ਨੇ, ਨਾ ਵੱਡੀ ਸਾਧਨਾ ਕਰਨ ਵਾਲੇ ਉਹਨਾਂ ਦੇ ਸਾਧਕਾਂ ਨੇ, ਕਿਸੇ ਨੇ ਇਸ ਧਰਤੀ ਤੇ ਨਹੀਂ ਰਹਿਣਾ ਹੈ ਜੀ। ਅਸਤ ਏਕ ਦਿਗਰ ਕੋਈ, ਇਹ ਕਿਸੇ ਦੇ ਹੱਥ 'ਚ ਨਹੀਂ ਗਿਆ ਤੇ ਨਾ ਦੂਜਾ ਕੋਈ ਰੱਖ ਹੀ ਸਕਦਾ। ਇਹ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੇ ਅਨੁਸਾਰ ਹੀ ਸਾਰੇ ਸੰਸਾਰ ਦੇ ਉੱਤੋਂ ਚਲੇ ਜਾਂਦੇ ਹਨ ਜੀ। ਏਕ ਤੂਈ ਏਕ ਤੂਈ, ਹੇ ਅਕਾਲ ਪੁਰਖ ਵਾਹਿਗੁਰੂ ਮਹਾਰਾਜ ਜੀ, ਇੱਕ ਤੁਸੀਂ ਹੋ, ਇੱਕ ਤੁਸੀਂ ਹੋ, ਇੱਕ ਤੁਸਾਂ ਹੀ ਰਹਿਣਾ। ਬਾਕੀ ਸੰਸਾਰ ਦੇ ਸਾਰੇ ਲੋਕਾਂ ਨੇ ਭਾਵੇਂ ਕਿੱਡੇ ਵੱਡੇ ਬਾਦਸ਼ਾਹ, ਕਿੱਡੇ ਵੱਡੇ ਅਧਿਕਾਰੀ ਆ, ਕਿੱਡੇ ਵੱਡੇ ਰਾਜੇ ਨੇ, ਉਹਨਾਂ ਸਾਰਿਆਂ ਨੇ ਇਸ ਦੁਨੀਆ ਤੋਂ ਚਲੇ ਜਾਣਾ ਹੈ। ਸਿੱਧਾਂ ਸਾਧਕਾਂ ਜੋਗੀਆਂ ਨੇ ਵੀ ਚਲ ਜਾਣਾ ਹੈ ਜੀ। ਮਹੱਲਾ ਪਹਿਲਾ। ਨਾ ਦਾਦੀ ਦੇਹੰਦ ਆਦਮੀ, ਨਾ ਸਪਤ ਜੇਰ ਜਮੀ, ਅਸਤ ਏਕ ਦਿਗਰ ਕੋਈ, ਏਕ ਤੂਈ ਏਕ ਤੂਈ। ਇਹ ਜਿੰਨੀ ਦੁਨੀਆ ਦਿਖਦੀ, ਦੁਨੀਆ ਦੇ ਆਦਮੀ ਦਿਖਦੇ ਆ ਨਾ, ਤੇ ਸੱਤ ਪਤਾਲ ਆ, ਜਿੰਨੀ ਧਰਤੀ ਆ, ਇਹ ਜ਼ਮੀਨ ਆ ਜਿਹੜੀ, ਇਹ ਸਾਰਿਆਂ ਨੇ ਅਸਤ ਹੋ ਜਾਣਾ ਇੱਕ ਦਿਨ, ਤੇ ਇਹਨਾਂ ਚੋਂ ਕਿਸੇ ਨੇ ਵੀ ਨਹੀਂ ਰਹਿਣਾ। ਸਿਰਫ ਅਕਾਲ ਪੁਰਖ ਵਾਹਿਗੁਰੂ ਮਹਾਰਾਜ ਜੀ ਤੁਸੀਂ ਹੋ, ਤੁਸੀਂ ਹੋ, ਤੁਸਾਂ ਹੀ ਰਹਿਣਾ ਹੈ ਜੀ। ਮਹੱਲਾ ਪਹਿਲਾ। ਨਾ ਸੂਰ ਸਸ ਮੰਡਲੋ, ਨਾ ਸਪਤ ਦੀਪ ਨਹਿ ਜਲੋ, ਅੰਨ ਪੌਣ ਥਿਰ ਨਾ ਕੋਈ, ਏਕ ਤੂਈ, ਏਕ ਤੂਈ। ਨਾ ਸੂਰਜ ਨੇ ਰਹਿਣਾ, ਨਾ ਚੰਦਰਮਾ ਨੇ ਰਹਿਣਾ ਤੇ ਨਾ ਤਾਰਾ ਮੰਡਲ ਹੀ ਰਹਿ ਜਾਣੇ ਉਹਨਾਂ ਦੇ, ਨਾ ਉਹਨਾਂ ਦੇ ਮੰਡਲ ਹੀ ਰਹਿ ਜਾਣੇ ਆ। ਤੇ ਜਿਹੜੇ ਸੱਤੇ ਦੀਪ ਆ, ਇਹ ਵੀ ਨਹੀਂ ਰਹਿਣੇ, ਨਾ ਪਾਣੀ ਰਹਿਣਾ, ਨਾ ਹਵਾ ਰਹਿਣੀ ਹੈ, ਅੰਨ ਵੀ ਨਹੀਂ ਰਹਿਣਾ ਤੇ ਹਵਾ ਨਹੀਂ ਰਹਿਣੀ। ਥਿਰ ਨਾ ਕੋਈ, ਇਹਨਾਂ ਚੋਂ ਕੋਈ ਵੀ ਥਿਰ ਰਹਿਣ ਵਾਲਾ ਨਹੀਂ ਹੈ ਜੀ। ਏਕ ਤੂਈ, ਏਕ ਤੂਈ, ਇੱਕ ਅਕਾਲ ਪੁਰਖ ਵਾਹਿਗੁਰੂ ਮਹਾਰਾਜ ਜੀ, ਇੱਕ ਤੁਸੀਂ ਹੋ, ਇੱਕ ਤੁਸੀਂ ਹੋ, ਇੱਕ ਤੁਸਾਂ ਨੇ ਹੀ ਰਹਿ ਜਾਣਾ ਹੈ। ਇਹ ਸੂਰਜ ਵੀ ਨਹੀਂ ਰਹਿਣਾ, ਇਹ ਚੰਦਰਮਾ ਨਹੀਂ ਰਹਿਣਾ, ਇਹ ਮੰਡਲ ਵੀ ਨਹੀਂ ਰਹਿਣੇ, ਇਹ ਜਿਹੜੇ ਸੱਤ ਦੀਪ ਆ ਇਹ ਵੀ ਨਹੀਂ ਰਹਿਣੇ, ਨਾ ਪਾਣੀ ਰਹਿਣਾ, ਨਾ ਅੱਗ ਰਹਿਣੀ, ਨਾ ਹਵਾ ਰਹਿਣੀ, ਕੁਛ ਨਹੀਂ ਰਹਿਣਾ ਮਹਾਰਾਜ, ਤੁਸਾਂ ਹੀ ਰਹਿਣਾ। ਤੁਸੀਂ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, ਤੁਸੀਂ ਹੀ ਰਹਿਣਾ ਹੈ ਜੀ। ਮਹੱਲਾ ਪਹਿਲਾ। ਨਾ ਰਿਜਕ ਦਸਤੇ ਆਕਸੇ, ਹਮਾਰਾ ਏਕ ਆਸ ਵਸੈ, ਅਸਤ ਏਕ ਦਿਗਰ ਕੋਈ, ਏਕ ਤੂੰ ਹੀ, ਏਕ ਤੂੰ ਹੀ। ਗੁਰੂ ਨਾਨਕ ਪਾਤਸ਼ਾਹ ਜੀ ਫਰਮਾਉਂਦੇ ਨੇ ਕਿ ਜਿਹੜਾ ਰਿਜ਼ਕ ਆ ਨਾ, ਜਿਹੜਾ ਦਿੰਦਾ ਹੈ ਰਿਜ਼ਕ, ਉਹ ਕਿਸੇ ਬੰਦੇ ਦੇ ਹੱਥ 'ਚ, ਕਿਸੇ ਦੂਸਰੇ ਦੇ ਹੱਥ 'ਚ ਫੜਿਆ ਹੋਇਆ ਨਹੀਂ ਗਾ ਕਿ ਮਰਜ਼ੀ ਇਹਨੂੰ ਦੇਵਾਂ ਤੇ ਇਹਨੂੰ ਨਾ ਦੇਵਾਂ। ਉਹ ਰਿਜ਼ਕ ਸਾਰਿਆਂ ਨੂੰ ਦਿੰਦਾ ਹੈ, ਇੱਕੇ ਤੇ ਆਸ ਹੈ। ਤੇ ਹਮਾਰਾ ਇੱਕ ਆਸ ਵਸੇ, ਮਹਾਰਾਜ ਅਸੀਂ ਇੱਕੋ ਆਸ ਹੈ ਸਾਨੂੰ ਕਿ ਏਕ ਤੂੰ ਹੀ, ਏਕ ਤੂੰ ਹੀ, ਮਹਾਰਾਜ ਇੱਕ ਤੁਸੀਂ ਹੋ। ਅਸਤ ਏਕ ਦਿਗਰ ਕੋਈ, ਮਹਾਰਾਜ ਜੀ ਬਾਕੀ ਸਾਰਾ ਕੁਝ ਖਤਮ ਹੋ ਜਾਣਾ ਹੈ, ਇੱਕ ਤੁਸਾਂ ਹੀ ਰਹਿਣਾ ਹੈ, ਤੁਸਾਂ ਹੀ ਰਹਿਣਾ ਹੈ, ਹੋਰ ਕੋਈ ਨਹੀਂ ਹੈ ਜੀ। ਮਹੱਲਾ ਪਹਿਲਾ। ਪਰੰਦੇ ਨਾ ਗ੍ਰਹਿ ਜਰ, ਦਰਖਤ ਆਵ ਆਸ ਕਰ, ਦਿਹੰਦ ਸੂਈ, ਏਕ ਤੂਈ, ਏਕ ਤੂਈ। ਜਿਹੜੇ ਪੰਛੀ ਹੈ ਨਾ, ਉਹ ਆਪਣੇ ਨਾਲ ਰਿਜ਼ਕ ਬੰਨ੍ਹ ਕੇ ਨਹੀਂ ਤੁਰਦੇ, ਉਹ ਧਨ ਲੈ ਕੇ ਨਹੀਂ ਚੱਲਦੇ। ਉਹਨਾਂ ਨੂੰ ਆਸ ਹੁੰਦੀ ਹੈ, ਦਰਖਤਾਂ ਦੇ ਉੱਤੇ ਜਾ ਕੇ ਬਹਿ ਜਾਂਦੇ ਆ ਤੇ ਉਹਨਾਂ ਨੂੰ ਪਾਣੀ ਵੀ ਮਿਲ ਜਾਂਦਾ ਹੈ। ਉਹ ਕੁਛ ਵੀ ਨਾਲ ਨਹੀਂ, ਦਹੰਦ ਸੂਈ, ਦਿੰਦਾ ਪਰਮਾਤਮਾ ਹੀ ਹੈ ਉਹਨਾਂ ਸਾਰਿਆਂ ਨੂੰ। ਤੇ ਏਕ ਤੂੰ ਹੀ, ਏਕ ਤੂੰ ਹੀ ਮਹਾਰਾਜ, ਇੱਕ ਤੁਸੀਂ ਉਹਨਾਂ ਪਰਿੰਦਿਆਂ ਨੂੰ ਰਿਜ਼ਕ ਦਿੰਦੇ ਹੋ। ਪਰੰਦੇ ਨਾ ਗ੍ਰਹਿ ਜਰ, ਦਰਖਤ ਆਵ ਆਸ ਕਰ, ਕਲਾ ਧਰੈ ਹਿਰੇ ਸੂਈ, ਏਕ ਤੂੰ ਹੀ ਏਕ, ਦਿਹੰਦ ਸੂਈ, ਏਕ ਤੂੰ ਹੀ, ਏਕ ਤੂੰ ਹੀ। ਮਹਾਰਾਜ, ਇੱਕ ਤੁਸੀਂ ਹੋ ਜਿਹੜੇ ਸਾਰਿਆਂ ਨੂੰ ਦਿੰਦੇ ਹੋ। ਇਸ ਕਰਕੇ ਪਰਿੰਦੇ ਜਿਹੜੇ ਪੰਛੀ ਆ, ਉਹ ਪੱਲੇ ਬੰਨ੍ਹ ਕੇ ਨਹੀਂ ਤੁਰਦੇ ਜੀ, ਪੱਲੇ ਕਦੇ ਨਹੀਂ ਬੰਨ੍ਹਦੇ ਪੰਛੀ ਤੇ ਦਰਵੇਸ਼। ਕਦੇ ਵੀ ਜਿਹੜੇ ਸਾਧੂ ਸੰਤ ਉਹ ਵੀ ਪੱਲੇ ਬੰਨ੍ਹ ਕੇ ਨਹੀਂ ਤੁਰਦੇ। ਮਹਾਰਾਜ ਨੇ ਉਹਨਾਂ ਤੇ ਕਿਰਪਾ ਕੀ ਕਰਨੀ ਹੁੰਦੀ, ਉਹਨਾਂ ਨੂੰ ਪ੍ਰਸ਼ਾਦਾ ਜਿੱਥੋਂ ਛਕਾਉਣਾ ਹੈ ਨਾ ਜੀ, ਉੱਥੇ ਉਹਨਾਂ ਨੂੰ ਛਕਾ ਹੀ ਦੇਣਾ ਹੈ। ਮਹੱਲਾ ਪਹਿਲਾ। ਨਾਨਕ ਲਲਾਰ ਲਿਖਿਆ ਸੋਏ, ਮੇਟ ਨ ਸਕੈ ਕੋਏ, ਕਲਾ ਧਰੈ ਹਿਰੇ ਸੂਈ, ਏਕ ਤੂਈ, ਏਕ ਤੂਈ।
ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਜਿਹੜਾ ਮੱਥੇ ਤੇ ਲਿਖਿਆ ਹੁੰਦਾ ਨਾ, ਉਹ ਪ੍ਰਾਪਤ ਹੁੰਦਾ। ਮੇਟ ਨਾ ਸਕੈ ਕੋਈ, ਉਹਨੂੰ ਕੋਈ ਮੇਟ ਨਹੀਂ ਸਕਦਾ। ਜਿਹਨੂੰ ਕੁਝ ਪ੍ਰਾਪਤ ਹੋਣਾ, ਜੇ ਕਿਸੇ ਨੂੰ ਰਾਜ ਭਾਗ ਪ੍ਰਾਪਤ ਹੋ ਜਾਣਾ ਹੈ ਨਾ, ਉਹਨੂੰ ਹੋ ਹੀ ਜਾਣਾ, ਪਤਾ ਨਹੀਂ ਕਿਹੜਾ ਬਹਾਨਾ ਬਣ ਕੇ ਹੋ ਜਾਣਾ ਹੈ। ਕਲਾ ਧਰੈ ਹਿਰੇ ਸੋਈ, ਪ੍ਰਮਾਤਮਾ ਨੇ ਕਲਾ ਧਾਰੀ ਹੈ ਤੇ ਉਹੋ ਹੀ ਉਹਨੂੰ ਮੇਟ ਸਕਦਾ ਤੇ ਉਹੋ ਹੀ ਉਹਨੂੰ ਬਣਾ ਸਕਦਾ ਹੈ। ਇਸ ਕਰਕੇ ਵਾਹਿਗੁਰੂ ਜੀ ਤੁਸੀਂ ਹੋ, ਏਕ ਤੂਈ, ਏਕ ਤੂੰ, ਇੱਕ ਤੁਸੀਂ ਹੋ, ਇੱਕ ਤੁਸੀਂ ਹੋ। ਮਹਲ ਪੌੜੀ। ਸੱਚਾ ਤੇਰਾ ਹੁਕਮ ਗੁਰਮੁਖ ਜਾਣਿਆ। ਇਹ ਵਾਹਿਗੁਰੂ ਜੀ, ਤੁਹਾਡਾ ਹੁਕਮ ਹੈ ਨਾ ਜਿਹੜਾ, ਉਹ ਸੱਚਾ ਤੇ ਉਹ ਗੁਰਮੁਖਾਂ ਨੇ ਸਮਝ ਲਿਆ। ਤੇ ਗੁਰਮੁਖ ਜਿਹੜੇ ਆ ਨਾ, ਗੁਰਮੁਖ ਜਿਹੜੇ ਆ, ਉਹ ਆਪ ਜੀ ਦੇ ਮਹਾਰਾਜ ਹੁਕਮ ਅਨੁਸਾਰ ਚੱਲਦੇ ਹਨ ਜੀ। ਗੁਰਮਤਿ ਆਪ ਗਵਾਏ ਸੱਚ ਪਛਾਣਿਆ। ਜਿਹੜੇ ਗੁਰਮੁਖ ਹਨ, ਗੁਰੂ ਦੀ ਮੱਤ ਲੈ ਕੇ ਗੁਰਮੁਖ ਬਣਦੇ ਆ। ਜਿਹੜੇ ਗੁਰਮਤਿ ਅਨੁਸਾਰ ਚੱਲਦੇ, ਉਹ ਗੁਰਮੁਖ ਹੁੰਦੇ ਆ। ਤੇ ਗੁਰਮਤਿ ਆਪ ਗਵਾਏ ਸੱਚ ਪਛਾਣਿਆ, ਗੁਰਮੁਖਾਂ ਨੇ ਆਪਣੇ ਆਪ ਨੂੰ ਮਾਰ ਕੇ, ਜੀਵਦਿਆਂ ਮਰ ਮਾਰ ਨਾ ਪਛੋਤਾਈਐ, ਆਪ ਗਵਾਈਐ ਤਾਂ ਸੋ ਪਾਈਐ, ਔਰ ਕੈਸੀ ਚਤਰਾਈ, ਸੋ ਨਦਰ ਕਾ ਦੇਖੀਏ ਸੋ ਦਿਨ ਲੱਖ ਲੇਖੈ, ਕਾਮਣ ਨੌ ਨਿਧ ਪਾਈ। ਤੇ ਵੀ ਅਸੀਂ ਨੌ ਕਿਸਮ ਦੇ ਖਜ਼ਾਨੇ ਅਸੀਂ ਪ੍ਰਾਪਤ ਕਰ ਸਕਦੇ ਹਾਂ ਜਦੋਂ ਗੁਰਮਤੀ ਆਪ ਗਵਾਏ, ਜਦੋਂ ਆਪਣਾ ਆਪ ਗਵਾ ਕੇ ਸੱਚ ਦੀ ਪਛਾਣ ਕਰ ਲੈਂਦੇ ਹੈ ਗੁਰਮੁਖ ਜੀ। ਸੱਚ ਤੇਰਾ ਦਰਬਾਰ ਸ਼ਬਦ ਨੀਸਾਣਿਆ। ਹੇ ਵਾਹਿਗੁਰੂ ਅਕਾਲ ਪੁਰਖ ਮਹਾਰਾਜ ਜੀ, ਤੇਰਾ ਦਰਬਾਰ ਸੱਚਾ ਹੈ ਤੇ ਤੇਰਾ ਨਿਸ਼ਾਨ ਵੀ ਸੱਚਾ ਹੈ ਜੀ। ਜਿੱਥੇ ਸ਼ਬਦ ਦੀ ਧੁਨੀ ਵੱਜਦੀ ਹੈ, ਤੁਸੀਂ ਸ਼ਬਦ ਗੁਰੂ ਸੁਰਤ ਧੁਨ ਚੇਲਾ ਸ਼ਬਦ ਦੇ ਨਾਲ ਤੁਸੀਂ ਜਿਹੜੇ ਬਾਣੀ ਪੜ੍ਹਦੇ, ਸ਼ਬਦ ਬੋਲਦੇ ਆ ਨਾ, ਉਹਨਾਂ ਨੂੰ ਵਾਸਤੇ ਤੁਹਾਡਾ ਦਰਬਾਰ ਜਿਹੜਾ ਉਹਨਾਂ ਨੂੰ ਸੱਚਾ ਦੇਖਦਾ ਤੇ ਆਪ ਜੀ ਦੇ ਦਰਬਾਰ ਦੇ ਵਿੱਚ ਆ ਕੇ ਗੁਣ ਗਾਉਣ ਕਰਦੇ ਹਨ ਜੀ। ਸੱਚਾ ਸ਼ਬਦ ਵਿਚਾਰ ਸੱਚ ਸਮਾਣਿਆ। ਫਿਰ ਐਸੇ ਗੁਰਮੁਖ ਸੱਚੇ ਸ਼ਬਦ ਦੀ ਵਿਚਾਰ ਕਰਦੇ ਆ ਤੇ ਸੱਚ ਦੇ ਵਿੱਚ ਸਮਾ ਜਾਂਦੇ ਹਨ ਜੀ। ਮਨਮੁਖ ਸਦਾ ਕੂੜਿਆਰ ਭਰਮ ਭੁਲਾਣਿਆ, ਵਿਸ਼ਟਾ ਅੰਦਰ ਵਾਸ ਸਾਧ ਨਾ ਜਾਣਿਆ। ਜਿਹੜੇ ਮਨਮੁਖ ਲੋਕ ਆ ਨਾ, ਉਹ ਸਾਰੇ ਝੂਠੇ ਹੁੰਦੇ ਆ ਤੇ ਭਰਮਾਂ ਵਿੱਚ ਭੁੱਲੇ ਰਹਿੰਦੇ ਆ। ਉਹਨਾਂ ਨੇ ਵਿਸ਼ਟਾ ਅੰਦਰ ਵਾਸ ਸਾਧ ਨਾ ਜਾਣਿਆ। ਜਿਹਨੇ ਗੰਦਗੀ ਖਾਣੀ, ਉਹਨੂੰ ਗੰਦਗੀ ਦਾ ਸਵਾਦ ਆਉਣਾ, ਜਿਹਨੇ ਅੰਮ੍ਰਿਤ ਛਕਣਾ, ਉਹਨੂੰ ਅੰਮ੍ਰਿਤ ਦਾ ਸਵਾਦ ਆਉਣਾ। ਇਸ ਕਰਕੇ ਉਹਨਾਂ ਗੰਦਗੀ ਦਾ ਸਵਾਦ ਉਹਨਾਂ ਨੂੰ ਆਉਂਦਾ, ਨਾ ਤੇ ਉਹਨਾਂ ਅੰਮ੍ਰਿਤ ਛਕਿਆ। ਨਾਮ ਰੂਪੀ ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਨਾ ਤੇ ਉਹਨਾਂ ਅੰਮ੍ਰਿਤ ਰੂਪੀ ਬਾਣੀ ਪੜ੍ਹੀ ਤੇ ਨਾ ਅੰਮ੍ਰਿਤ ਬਾਣੀ ਰਸ ਛਕਿਆ ਹੀ ਆ ਉਹਨਾਂ। ਇਸ ਕਰਕੇ ਉਹਨਾਂ ਨੇ ਕਦੇ ਸਾਦ ਨਹੀਂ ਜਾਣਿਆ, ਕਿਉਂਕਿ ਉਹਨਾਂ ਦਾ ਗੰਦਗੀ ਵਿੱਚ ਹੀ ਵਾਸ ਹੁੰਦਾ ਹੈ ਜੀ। ਵਿਣ ਨਾਵੈ ਦੁਖ ਪਾਏ ਆਵਣ ਜਾਣਿਆ। ਉਹ ਨਾਮ ਤੋਂ ਬਿਨਾਂ ਸਦਾ ਹੀ ਦੁੱਖਾਂ ਦੇ ਵਿੱਚ ਪਏ ਰਹਿੰਦੇ ਹਨ ਤੇ ਆਉਣ ਜਾਣ ਦੇ ਚੱਕਰ ਵਿੱਚ ਪਏ ਰਹਿੰਦੇ ਹਨ ਜੀ। ਜੰਮ ਜੰਮ ਮਰੇ, ਮਰੇ ਫਿਰ ਜੰਮੇ, ਬਹੁਤ ਸਜਾਏ ਭਇਆ ਦਿਸ ਲੰਮੇ।
ਉਹ ਫਿਰ ਜੰਮਦੇ ਮਰਦੇ ਤੇ ਐਸੇ ਹੀ ਚੱਕਰਾਂ ਦੇ ਵਿੱਚ ਪਏ ਰਹਿੰਦੇ ਹਨ, ਕਈ ਜੂਨਾਂ ਵਿੱਚ ਆਉਂਦੇ ਜਾਂਦੇ ਰਹਿੰਦੇ ਹਨ ਜੀ। ਨਾਨਕ ਪਾਰਖ ਆਪ, ਜਿਨ ਖੋਟਾ ਖਰਾ ਪਛਾਣਿਆ। ਗੁਰੂ ਨਾਨਕ ਪਾਤਸ਼ਾਹ ਜੀ ਆਪ ਪਾਰਖੂ ਨੇ, ਆਪ ਹਰ ਚੀਜ਼ ਪਰਖ ਲੈਂਦੇ ਨੇ, ਇਸ ਕਰਕੇ ਉਹਨਾਂ ਖੋਟਿਆਂ ਤੇ ਖਰਿਆਂ ਸਾਰੇ ਦੀ ਪਛਾਣ ਕਰ ਲਈ ਹੈ ਜੀ। ਗੁਰਬਾਣੀ ਦੇ ਸ਼ਬਦੀ ਵਿਚਾਰ ਕਰਦੇ ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ, ਸੰਗਤ ਗੁਰੂ ਮਹਾਰਾਜ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਇਹ ਜਿਹੜਾ ਪੌੜੀ ਹੈ ਨਾ ਜੀ, ਇਹਦੇ ਜਿਹੜੇ ਸ਼ਲੋਕ ਹੈ, ਸ਼ਲੋਕਾਂ ਦੇ 'ਚ ਸਾਰੀ ਸ੍ਰਿਸ਼ਟੀ ਦਾ ਬਾਰੇ ਵਰਣਨ ਕਰਤਾ ਗੁਰੂ ਮਹਾਰਾਜ ਨੇ ਕਿ ਕਿਸ ਤਰ੍ਹਾਂ ਜਿਹੜਾ ਰਿਜ਼ਕ ਆ ਉਹ ਇੱਕ ਅਕਾਲ ਪੁਰਖ ਵਾਹਿਗੁਰੂ ਹੀ ਦਿੰਦਾ ਹੈ, ਤੇ ਇਨਸਾਨ ਜਿਹੜਾ ਜਦੋਂ ਸੱਚ ਦੇ ਮਾਰਗ ਤੇ ਚੱਲ ਪੈਂਦਾ ਹੈ ਤੇ ਪ੍ਰਮਾਤਮਾ ਉਹਨੂੰ ਆਪਣੇ ਨਾਲ ਮਿਲਾ ਲੈਂਦਾ ਹੈ ਤੇ ਉਹ ਗੁਰਮੁਖ ਸੱਚ ਦੇ ਵਿੱਚ ਸਮਾ ਜਾਂਦੇ ਹਨ। ਸੋ ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦਾ ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ, ਗੁਰੂ ਸੰਗਤ ਗੁਰੂ ਮਹਾਰਾਜ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਮਾਫ ਕਰ ਦੇਣਾ ਜੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਇਹ ਅੱਜ ਦੇ ਜੋ ਵਿੱਚ ਸ਼ਬਦ ਵਿਚਾਰ ਇਸ ਨੂੰ ਸੰਕੋਚੀਏ ਜੀ। ਵਿਣ ਨਾਵੈ ਦੁਖ ਪਾਏ ਆਵਣ ਜਾਣਿਆ, ਨਾਨਕ ਪਾਰਖ ਆਪ, ਜਿਨ ਖੋਟਾ ਖਰਾ ਪਛਾਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।